ਗੱਲ ਤਾਂ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਭ ਨੂੰ ਤੇ ਧੰਨਵਾਦ ਤੁਹਾਡਾ, ਛੋਟੇ ਜਿਹੇ ਸੱਦੇ ਤੇ ਤੁਸੀਂ ਇੱਥੇ ਪਹੁੰਚੇ ਹੋ। ਅੱਜ ਅਸੀਂ ਯੁੱਧ ਨਸ਼ੇ ਵਿਰੁੱਧ ਜੋ ਬਹੁਤ ਵੱਡੀ ਇੱਕ ਮੁਹਿੰਮ ਆ ਸ਼ੁਰੂ ਕੀਤੀ ਆ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਸਾਹਿਬ ਤੇ ਸਾਡੇ ਪਾਰਟੀ ਪ੍ਰਧਾਨ ਅਮਨ ਅਰੋੜਾ ਜੀ ਨੇ, ਯੁੱਧ ਨਸ਼ੇ ਵਿਰੁੱਧ, ਜਿਸ ਦੇ ਅੱਗੇ ਯੁੱਧ ਲੱਗ ਗਿਆ ਮੁਕਤੀ ਮੋਰਚਾ ਨਸ਼ਾ ਦੇਖ ਰਹੇ ਹੋਗੇ। ਉਸ ਦੇ ਤਹਿਤ ਮੈਂ ਜ਼ੋਨ ਮਾਲਵਾ ਵੈਸਟ ਦਾ ਬਤੌਰ ਕੋਆਰਡੀਨੇਟਰ ਲਾਇਆ ਹੈਗਾ। ਉਸ ਤੋਂ ਬਾਅਦ ਅਸੀਂ ਇਸ ਸੰਗਠਨ ਨੂੰ ਜ਼ਿਲ੍ਹੇ ਪ੍ਰਧਾਨ ਸਾਡੇ ਕੋਆਰਡੀਨੇਟਰ ਮੇਰੇ ਨਾਲ ਬੈਠੇ ਨੇ ਖੁੱਡੀਆਂ ਸਾਹਿਬ ਮਨਵੀਰ ਜੀ, ਇਹ ਲਾਏ ਨੇ ਡਿਸਟ੍ਰਿਕਟ ਦੇ। ਤੇ ਅੱਜ ਸਪੈਸ਼ਲ ਆਉਣ ਦਾ ਮਕਸਦ ਜਿਹੜੀ ਸਾਡੀ ਨਵੀਂ ਹਲਕੇ ਵਾਈਜ਼ ਕਮੇਟੀ ਅਸੀਂ ਤਿਆਰ ਕੀਤੀ ਆ, ਅੱਜ ਹਲਕੇ ਦੇ ਜਿਹੜੇ ਪ੍ਰਧਾਨ ਨੇ ਉਹ ਅਸੀਂ ਲਾਏ ਨੇ। ਉਹ ਬਾਅਦ ਚ ਤੁਹਾਨੂੰ ਮਨਵੀਰ ਜੀ ਇਹਨਾਂ ਦਾ ਇੰਟਰਵਿਊ ਵੀ ਕਰਵਾਉਣਗੇ, ਕਿਉਂਕਿ ਇਹ ਜਿਹੜੀ ਮੁਹਿੰਮ ਆ ਅਸੀਂ ਉੱਪਰੋਂ ਸ਼ੁਰੂ ਕਰਕੇ ਇਹਨੂੰ ਗਰਾਊਂਡ ਤੱਕ ਲੈ ਕੇ ਜਾਣਾ ਚਾਹੁੰਦੇ ਹਾਂ। ਅਕਸਰ ਕੀ ਹੁੰਦਾ ਕਿ ਸਰਕਾਰਾਂ ਤੇ ਪਾਰਟੀਆਂ, ਕੋਈ ਵੀ ਸੰਸਥਾਵਾਂ ਕੰਮ ਕਰਦੀਆਂ ਨੇ ਤਾਂ ਇੱਕ ਮਹੀਨਾ ਦੋ ਮਹੀਨੇ ਕੰਮ ਕਰਕੇ ਚੁੱਪ ਹੋ ਜਾਂਦੀਆਂ ਨੇ। ਜਿਹੜਾ ਇਹ ਸੰਗਠਨ ਆ, ਇਹ ਇੱਕ ਬੜਾ ਵਿਜ਼ਨਰੀ ਸੰਗਠਨ ਨੂੰ ਤਿਆਰ ਕਰ ਰਹੇ ਨੇ। ਇਹ ਲੰਬਾ ਸਮਾਂ ਜਿੰਨਾ ਤੱਕ ਜਿੰਨਾ ਟਾਈਮ ਕਹਿ ਸਕਦੇ ਹਾਂ ਆਪਾਂ ਕਿ ਨਸ਼ੇ ਨੂੰ ਠੱਲ ਨਹੀਂ ਪੈਂਦੀ, ਨਸ਼ੇ ਦਾ ਖਾਤਮਾ ਨਹੀਂ ਹੁੰਦਾ, ਇਹ ਸੰਗਠਨ ਲਗਾਤਾਰ ਪਿੰਡਾਂ ਦੇ ਵਿੱਚ ਕੰਮ ਕਰੂਗਾ। ਹਰ ਪਿੰਡ, ਹਰ ਗਲੀ, ਹਰ ਉਸ ਮਾਂ, ਹਰ ਉਸ ਬੱਚੇ, ਹਰ ਉਸ ਭਰਾ ਤੱਕ ਪਹੁੰਚ ਕਰੂਗਾ ਜਿਹਦੇ ਤੱਕ ਹਜੇ ਕੋਈ ਜਾ ਨਹੀਂ ਸਕਿਆ। ਜਿੱਥੇ ਕੋਈ ਕਮੀ ਪੇਸ਼ੀ ਆ ਉਹਦੇ ਲਈ ਇਹ ਮਦਦ ਕਰੂਗਾ। ਤੇ ਮੇਨ ਏਜੰਡਾ ਇਸ ਸੰਗਠਨ ਦਾ ਉਹਨਾਂ ਨੂੰ ਜਾਗਰੂਕ ਕਰਨਾ ਗਾ। ਕਿਉਂ ਜਾਗਰੂਕ ਕਰਨਾ? ਕਿਉਂਕਿ ਜੋ ਸਕੂਲਾਂ ਦੇ, ਕਾਲਜਾਂ ਦੇ, ਸਾਡੇ ਪਿੰਡਾਂ ਦੇ ਨੌਜਵਾਨ ਖਿਡਾਰੀ ਸਾਹਿਬਾਨ ਜਿਹੜੇ ਅੱਜ ਕਿਤੇ ਨਾ ਕਿਤੇ ਪਿੰਡਾਂ ਦੇ ਵਿੱਚ ਮਿਹਨਤ ਕਰ ਰਹੇ ਨੇ, ਪਰ ਬੜੀ ਕਹਿ ਸਕਦੇ ਆਪਾਂ ਕਿ ਤਰਾਸਦੀ ਆ ਕਿ ਉਹਨਾਂ ਤੱਕ ਕੋਈ ਪਹੁੰਚਦਾ ਨਹੀਂ, ਸਰਕਾਰ ਜਾਂ ਕੋਈ ਪਾਰਟੀ ਦਾ ਨੁਮਾਇੰਦਾ ਪਹੁੰਚਦਾ ਨਹੀਂਗਾ, ਸਿਰਫ ਗੱਲਾਂ ਤੱਕ ਹੀ ਸੀਮਿਤ ਰੱਖਦੇ ਨੇ। ਇਹ ਸੰਗਠਨ ਹਰ ਇੱਕ ਤੱਕ ਅਪਰੋਚ ਕਰੂਗਾ, ਹਰ ਇੱਕ ਦਾ ਤਾਲਮੇਲ ਪ੍ਰਸ਼ਾਸਨ ਨਾਲ ਕਰਵਾਊਗਾ, ਕਿਤੇ ਕੋਈ ਕਮੀ ਪੇਸ਼ੀ ਆ ਉਹਨੂੰ ਉੱਪਰ ਤੱਕ ਦੱਸ ਕੇ ਹੱਲ ਕਰਵਾਉਣ ਦੀ ਕੋਸ਼ਿਸ਼ ਕਰੂਗਾ।
ਜਿਸ ਤਰ੍ਹਾਂ ਸਰਕਾਰੀ ਹਸਪੀਟਲ ਦੀ ਗੱਲ ਕੀਤੀ ਜਾਵੇ ਤਾਂ ਨਸ਼ਿਆਂ ਦਾ ਜਿਹੜਾ ਚੱਲ ਰਿਹਾ ਤੁਸੀਂ ਕਹਿ ਰਹੇ ਹੋ, ਉੱਥੇ ਪ੍ਰਬੰਧ ਹੀ ਪੂਰੇ ਹੈ ਨਹੀਂ ਜੀ ਨਸ਼ਾ।
ਦੇਖੋ ਬਿਲਕੁਲ ਬਹੁਤ, ਜਦੋਂ ਮੈਂ ਸ਼ੁਰੂ ਕੀਤਾ ਨਾ ਯੁੱਧ ਨਸ਼ੇ ਵਿਰੁੱਧ, ਜਦੋਂ ਗੱਲ ਯੁੱਧ ਦੀ ਆ ਗਈ ਤਾਂ ਬਹੁਤ ਮਸਲੇ ਨੇ ਜਿਹੜੇ ਉਹ ਨਜਿੱਠਣੇ ਪੈਂਦੇ ਨੇ। ਦੇਖੋ ਲਗਾਤਾਰ ਸਰਕਾਰ ਦੋ ਸਾਲਾਂ ਤੋਂ ਕੰਮ ਕਰ ਰਹੀ ਆ। ਬਹੁਤ ਪੁਰਾਣਾ ਸਿਸਟਮ ਸੀ ਜਿਹੜਾ ਹਿੱਲਿਆ ਹੋਇਆ ਸੀਗਾ, ਢਾਂਚਾ ਹਿੱਲਿਆ ਹੋਇਆ ਸੀਗਾ। ਹਜੇ ਤਿੰਨ ਸਾਲ ਹੋਏ ਨੇ ਸਰਕਾਰ ਨੂੰ, ਬੜੇ ਕੰਮ ਸੀ, ਬੜੇ ਵਾਅਦੇ ਸੀ ਜਿਹਤੇ ਉਹ ਕੰਮ ਕਰ ਰਹੀ ਸੀਗੀ, ਚਾਹੇ ਉਹ ਕਿਸਾਨੀ ਦੀ ਗੱਲ ਹੋਵੇ, ਪਾਣੀ ਦੀ ਗੱਲ ਹੋਵੇ, ਬਿਜਲੀ ਦੀ ਗੱਲ ਹੋਵੇ। ਮੇਨ ਮੁੱਦਾ ਸੀ ਨਸ਼ਾ, ਨਸ਼ੇ ਤੇ ਕੰਮ ਕੀਤਾ, ਪਰ ਉਹ ਕਹਿ ਕਹਿ ਸਕਦੇ ਹਾਂ ਆਪਾਂ ਕਿ ਉਸ ਐਨਰਜੀ ਨਾਲ, ਜਿਸ ਐਨਰਜੀ ਨਾਲ ਕੰਮ ਹੋਣਾ ਚਾਹੀਦਾ ਸੀਗਾ, ਉਹ ਹੁਣ ਸ਼ੁਰੂ ਹੋਇਆ। ਉਹਨਾਂ ਨੇ ਵੇਖ ਲਿਆ ਕਿ ਇਹ ਯੁੱਧ ਹੀ ਕਰਨਾ ਪਊ ਇਹਨਾਂ ਨਾਲ। ਸੋ ਜਿਹੜੇ ਤੁਸੀਂ ਹਸਪੀਟਲਾਂ ਦੀ ਗੱਲ ਕਰਦੇ ਹੋ, ਉਹ ਲੱਗੀਆਂ ਹੋਈਆਂ ਨੇ ਸਰਕਾਰਾਂ, ਉਹ ਸਰਕਾਰ ਦਾ ਏਜੰਡਾ ਇਹ ਕਿਤੇ ਨਹੀਂ ਰਹਿਣ ਦੇਵਾਂਗੇ, ਚਾਹੇ ਹਸਪੀਟਲ ਦੀ ਗੱਲ ਹੋਵੇ, ਚਾਹੇ ਰੀਹੈਬ ਸੈਂਟਰ ਦੀ ਗੱਲ ਹੋਵੇ, ਸਟੈਪ ਬਾਏ ਸਟੈਪ ਉਧਰ ਵਧਾਂਗੇ। ਐਸੇ ਕਰਕੇ ਸੰਗਠਨ ਤਿਆਰ ਕੀਤਾਗਾ ਕਿ ਲੋਕਾਂ ਤੱਕ ਜਾਈਏ, ਜਿਹੜੀਆਂ ਮੁਸ਼ਕਲਾਂ ਨੇ ਸਾਹਮਣੇ ਆਉਣ, ਹੌਲੀ ਹੌਲੀ ਸਟੈਪ ਬਾਏ ਸਟੈਪ ਕੰਮ ਜੜ ਤੱਕ ਪਹੁੰਚੀਏ।
ਇਹ ਸਵਾਲ ਕੰਪਲੀਟ ਕਰ ਦਈਏ ਕਿ ਕਾ ਕੁੜੀ ਸੀਗੀ ਇੱਕ ਜਿਸ ਨੂੰ ਦਾਖਲ ਕਰਾਇਆ ਗਿਆ ਦੋ ਦਿਨ ਪਹਿਲਾਂ ਨਸ਼ਾ ਛੱਡਣ ਦੇ ਲਈ, ਲੇਕਿਨ ਉੱਥੇ ਕੋਈ ਗਾਰਡ ਮੌਜੂਦ ਨਹੀਂ ਸੀਗਾ, ਨਾ ਹੀ ਕੋਈ ਉੱਥੇ ਪੁਲਿਸ ਮੁਲਾਜ਼ਮ ਲੱਗ ਲਾਇਆ ਗਿਆ। ਉੱਥੋਂ ਉਹ ਚਲੀ ਗਈ ਆ ਤੇ ਉਸ ਤੋਂ ਬਾਅਦ ਉਹਨੇ ਅਹ ਡਾਕਟਰਾਂ ਨੇ ਵੀ ਕਿਹਾ ਕਿ ਇਹਨੇ ਨਸ਼ਾ ਕੀਤਾ ਹੋਇਆ, ਕੁੜੀ ਵੀ ਮੰਨੀ ਆ। ਉਹਨੇ ਜਾ ਕੇ ਫਿਰ ਉਹੀ ਨਸ਼ਾ ਕਰ ਲਿਆ, ਫਿਰ ਉੱਥੇ ਉਹਨੂੰ ਦਾਖਲ ਕਰਾਤਾ। ਉੱਥੇ ਲੱਗਦਾ ਨਹੀਂ ਕਿ ਸਿਕਿਉਰਿਟੀ ਦੇ ਪੂਰੇ ਪ੍ਰਬੰਧ ਹੋਣੇ ਚਾਹੀਦੇ ਆ ਕਿ ਜੇਕਰ ਕਿਸੇ ਨੂੰ ਉੱਥੇ ਮੰਨ ਲਓ ਦਾਖਲ ਕਰਾਇਆ ਵੀ ਜਾਂਦਾ ਤੇ ਉੱਥੇ ਭੱਜੇ ਨਾ?
ਦੇਖੋ, ਤੁਹਾਡੀ ਗੱਲ ਆ ਗਈ ਧਿਆਨ ਦੇ ਵਿੱਚ। ਇਸ ਤੋਂ ਬਾਅਦ ਜਿਹੜਾ ਸੰਗਠਨ ਆ, ਸਾਡੇ ਖੁੱਡੀਆਂ ਸਾਹਿਬ ਹੋ ਗਏ ਜਾਂ ਅਸੀਂ ਰਲ ਕੇ ਜਦੋਂ ਹੁਣ ਤੁਹਾਡੇ ਵਿੱਚ ਵਿਚਰਾਂਗੇ, ਜਿਹੜਾ ਸੰਗਠਨ ਅੱਜ ਅਸੀਂ ਤਾਂ ਅਜੇ ਟੀਮ ਬਣਾਈ ਆ, ਅੱਜ ਹੀ ਬਣਾਈ ਆ, ਇਹਨੂੰ ਬਲਾਕਾਂ ਤੱਕ ਵੀ ਲੈ ਕੇ ਜਾਵਾਂਗੇ, ਪਿੰਡਾਂ ਤੱਕ ਵੀ ਲੈ ਕੇ ਜਾਵਾਂਗੇ। ਕਿਤੇ ਦਿੱਕਤ ਆਉਂਦੀ ਆ, ਉਹਦੀ ਹੱਲ ਕਰਾਉਣ ਦੀ ਪੂਰ ਜ਼ੋਰ ਅਪੀਲ ਹੋਊਗੀ, ਅਪੀਲ ਨਹੀਂ ਹੋਊਗੀ, ਉਹ ਹੱਲ ਹੀ ਹੋਊਗਾ, ਹੱਲ ਕਰਵਾਵਾਂਗੇ। ਹਜੇ ਜਿਹੜਾ ਢਾਂਚਾ ਗਾ ਉਹ ਹੁਣ ਬਣਿਆਗਾ, ਮੈਂ ਤਾਂ ਅੱਜ ਪਹਿਲੇ ਵਾਰ ਤੁਹਾਡੇ ਕੋਲ ਆਇਆਗਾ। ਸਟੈਪ ਬਾਏ ਸਟੈਪ ਮਨਵੀਰ ਹੋਰੀ ਸਾਰੇ ਇਸ ਗੱਲ ਤੇ ਕੰਮ ਕਰਨਾਗਾ। ਇਹ ਕੋਈ ਲੜਾਈ ਇਹ ਨਹੀਂ ਹੈਗੀ ਕਿ ਅੱਜ ਹੀ ਅਸੀਂ ਆਏ ਤੇ ਚਲੇ ਗਏ ਤੇ ਫਿਰ ਕਿਸੇ ਨੇ ਪੁੱਛਣਾ ਨਹੀਂ। ਇਹ ਬੜੀ ਲੰਬੀ ਲੜਾਈ ਹੈ। ਹੁਣ ਮੈਂ ਤੁਹਾਡੀ 'ਚ ਹੀ ਰਹੂੰਗਾ ਸਾਡੀ ਪਾਰਟੀ ਵੱਲੋਂ, ਠੀਕ ਹੈ, ਕੰਟੀਨਿਊ ਤੁਹਾਡੀ 'ਚ ਹੀ ਵਿਚਰਨਾ। ਜਿੱਥੇ ਪਤਾ ਗਾ ਕਿ ਗਲਤ ਹੋ ਰਿਹਾ ਤੇ ਉਹਦੇ ਖਿਲਾਫ ਤਾਂ ਤੁਸੀਂ ਵੇਖ ਰਹੇ ਹੋ ਕਿ ਸਰਕਾਰ ਬੜੀ ਕਲੀਅਰ ਤੇ ਸਪਸ਼ਟ ਆ, ਡੈਡਲਾਈਨ ਆ ਕਿ ਇਕੱਤੀ ਮਈ ਤੱਕ ਸਾਨੂੰ ਨਸ਼ੇ ਦਾ ਖਾਤਮਾ ਚਾਹੀਦਾ। ਇੰਨੀ ਸਖਤ ਰਵੱਈਆ ਤੇ ਰੁੱਖ ਸਰਕਾਰ ਨੇ ਪਹਿਲੇ ਵਾਰ ਕਰਿਆਗਾ, ਕਿਉਂਕਿ ਦੇਖੋ ਤੁਸੀਂ, ਸਰਕਾਰਾਂ ਆਉਂਦੀਆਂ ਨੇ, ਸਰਕਾਰਾਂ ਜਾਂਦੀਆਂ ਨੇ, ਉਹਨਾਂ ਦੀ ਦਿੱਤੀ ਹੋਈ, ਉਹਨਾਂ ਦਾ ਵਿਗੜਿਆ ਹੋਇਆ ਸਿਸਟਮ ਠੀਕ ਕਰਨ ਤੇ ਸਮਾਂ ਲੱਗੂ, ਲੱਗੀ ਹੋਈ ਆ ਸਰਕਾਰ। ਬੜਾ ਮਨ ਬਣਾਇਆ ਆਫੀਸਰ ਜੋ ਗਲਤ ਕਰੂਗਾ, ਚਾਹੇ ਕੋਈ ਪੰਚ, ਕੋਈ ਸਰਪੰਚ, ਕੋਈ ਵੀ ਆ, ਚਾਹੇ ਕੋਈ ਸਮਾਜ ਸੇਵੀ ਬੰਦਾ ਲੱਗਿਆ ਕਿ ਕੋਈ ਮਦਦ ਕਰ ਰਿਹਾ ਨਸ਼ੇ ਵਾਲੇ ਬੰਦੇ ਦੀ, ਉਹ ਤੇ ਬਣਦੀ ਕਾਨੂੰਨ ਕਾਰਵਾਈ ਹੋਊਗੀ ਹੋਊਗੀ।
ਸਰਕਾਰ ਨੂੰ ਸੱਤਾ ਚ ਆਏ ਹੋਏ ਤਿੰਨ ਸਾਲ ਹੋ ਗਏ, ਯੁੱਧ ਨਸ਼ੇ ਵਿਰੁੱਧ ਮੁਹਿੰਮ ਨੂੰ ਚੱਲਣ ਵਾਸਤੇ ਤਿੰਨ ਸਾਲ ਦਾ ਲੰਮਾ ਸਮਾਂ ਕਿਉਂ ਲੱਗ ਗਿਆ ਜੀ?
ਬਾਈ ਜੀ, ਪਹਿਲੀ ਮੈਂ ਕਹਿ ਕੇ ਹਟਿਆ, ਦੇਖੋ ਬੜੀ ਵੱਡੀ ਲੜਾਈ ਆ ਇਹ, ਬਹੁਤ ਵੱਡੀ ਲੜਾਈ ਆ। ਜਿਹੜਾ ਇਹ ਨਸ਼ਾ ਗਾ ਪੂਰੀ ਦੁਨੀਆ ਦੇ ਵਿੱਚ ਹਾਵੀ ਆ। ਆਪਾਂ ਸ਼ੁਕਰ ਕਰੀਏ ਕਿ ਪਹਿਲੀ ਸਰਕਾਰ ਹੈ ਜਿਸ ਨੇ ਇਸ ਲੈਵਲ ਤੱਕ ਸੰਗਠਨ ਬਣਾਏ ਨੇ ਤੇ ਦਿਨ ਰਾਤ ਇੱਕ ਕੀਤਾ ਹੋਇਆਗਾ ਕਿ ਕਿਵੇਂ ਨਾ ਕਿਵੇਂ ਖਾਤਮਾ ਕਰੀਏ। ਦੇਖੋ, ਸਿੱਧੀ ਜਿਹੀ ਸਪਸ਼ਟ ਗੱਲ ਆ, ਇੱਕ ਕੈਂਸਰ ਦੀ ਬਿਮਾਰੀ ਆ, ਮੈਂ ਦੱਸਾਂ ਤੁਹਾਨੂੰ, ਉਹ ਜੋ ਚੌਥੀ ਸਟੇਜ ਤੇ ਹੁੰਦਾ ਉਹਦੇ ਨਾਲ ਕੋਈ ਮੱਥਾ ਨਹੀਂ ਲਾਉਂਦਾ। ਅਗਲਾ ਕਹਿੰਦਾ ਆਪਾਂ ਕੀ ਲੈਣਾ ਯਾਰ, ਕੈਂਸਰ ਫੈਲ ਹੀ ਨਾ ਜਾਵੇ। ਇਹ ਪਹਿਲੀ ਸਰਕਾਰ ਹੈ ਜਿਹੜੀ ਕਹਿੰਦੀ ਹੈ ਚਾਹੇ ਚੌਥੀ ਸਟੇਜ ਤੇ ਨਸ਼ਾ, ਚਾਹੇ ਪੰਜਵੀਂ ਤੇ ਆ, ਅਸੀਂ ਲੜਾਂਗੇ। ਇਸ ਤੋਂ ਪਹਿਲਾਂ ਸਿਰਫ ਡਰਾਮੇ ਕੀਤੇ ਗਏ ਨੇ, ਨਸ਼ੇ ਤੇ ਪੋਲਿਟਿਕਸ ਹੋਈ ਆ ਹੁਣ ਤੱਕ, ਤੇ ਕਿਸੇ ਨੇ ਐਫਰਟਸ ਨਹੀਂ ਕੀਤੇ। ਤੇ ਜੇ ਅੱਜ ਸਾਡੀ ਸਿਲੈਕਸ਼ਨ ਹੋਈ ਆ, ਅੱਜ ਜੇ ਕਿਹਾ ਗਿਆ ਡੀਜੀਪੀ ਵੱਲੋਂ ਵੀ ਮੈਂ ਇਕੱਤੀ ਮਈ ਤੱਕ ਜੇ ਕੋਈ ਆਫੀਸਰ ਜਾਂ ਉੱਥੋਂ ਦੀ ਜਗ੍ਹਾ 'ਚ ਕਿਸੇ ਵੀ ਬੰਦੇ ਕੋਲੋਂ ਨਸ਼ਾ ਪਾਇਆ ਜਾਂਦਾ, ਉੱਥੋਂ ਦਾ ਆਫੀਸਰ ਸਾਹਿਬਾਨ ਜ਼ਿੰਮੇਵਾਰ ਹੋਊਗਾ।
ਹਰ ਚੀਜ਼ ਨੂੰ ਕਰਨ ਤੇ ਸਮਾਂ ਲੱਗਦਾ, ਕਿਉਂਕਿ ਐਡੀ ਵੱਡੀ ਲੜਾਈ ਇੱਕੋ ਦਮ ਨਹੀਂ ਲੜੀ ਜਾ ਸਕਦੀ। ਇਹ ਕੋ ਕੈਂਸਰ ਦਾ ਰੋਗ ਹੈ ਜਿਹੜੀ ਪੂਰੀ ਦੁਨੀਆ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਤਰਥੱਲੀ ਮੱਚੀ ਹੋਈ ਆ। ਇਕੱਲੇ ਪੰਜਾਬ ਦੀ ਗੱਲ ਨਹੀਂ, ਅਮਰੀਕਾ, ਕੈਨੇਡਾ, ਤੁਸੀਂ ਕਿਤੇ ਵੀ ਚੱਲ ਜਾਓ, ਬੇਬਸ ਹੋ ਗਏ ਲੋਕ, ਉਹ ਤਾਂ ਕੋਸ਼ਿਸ਼ ਹੀ ਨਹੀਂ ਕਰ ਰਹੇ। ਅਸੀਂ ਇਹ ਵਾਅਦਾ ਕਰਦੇ ਹਾਂ ਕਿ ਸਾਡੀ ਟੀਮ ਦਿਨ ਰਾਤ ਇੱਕ ਕਰਕੇ ਲੋਕਾਂ ਨੂੰ ਸੁਚੇਤ ਕਰੂਗੀ, ਉਹਨਾਂ ਦੇ ਵਿੱਚ ਰਹੂਗੀ। ਜਿੱਥੇ ਕੋਈ ਕਮੀਆਂ ਆਉਂਦੀਆਂ ਨੇ ਉਹ ਅਸੀਂ ਹੱਲ ਕਰਾਉਣ ਦੀ ਸਾਡੀ ਪਹਿਲੀ ਕੋਸ਼ਿਸ਼ ਹੀ ਉਹ ਆ ਕਿ ਅਸੀਂ ਉਹੀ ਹੱਲ ਕਰਾਵਾਂਗੇ। ਜਿਹੜੀ ਸਾਡੀ ਟੀਮ ਆ, ਇਹ ਨਸ਼ੇ ਲਈ, ਨਸ਼ੇ ਦੇ ਜਿਹੜੇ ਬੰਦੇ ਵਪਾਰ ਕਰ ਰਹੇ ਨੇ ਜਾਂ ਅਵੇਅਰਨੈਸ ਆ ਜਿਹੜੀ ਪਿੰਡਾਂ ਦੇ ਵਿੱਚ ਅਜੇ ਕਿਤੇ ਨਾ ਕਿਤੇ ਕਮੀ ਆ, ਉਹਦੇ ਲਈ ਹੀ ਕੰਮ ਕਰੂਗੀ।
ਤੁਹਾਨੂੰ ਲੱਗਦਾ ਕਿ ਜਿੰਨਾ ਪੰਜਾਬ ਨੂੰ ਨਸ਼ਿਆਂ ਦੇ ਖਿਲਾਫ ਬਦਨਾਮ ਕੀਤਾ ਜਾ ਰਿਹਾ, ਇੰਨਾ ਨਸ਼ਾ ਹੈਗਾ ਪੰਜਾਬ 'ਚ?
ਮੈਂ ਇਹ ਤਾਂ ਪਹਿਲਾਂ ਵੀ, ਮੈਂ ਇੱਕ ਸਾਲ ਦੋ ਸਾਲ ਪਹਿਲਾਂ ਤੁਸੀਂ ਸ਼ਾਇਦ ਦੇਖਿਓ, ਮੈਂ ਇੱਕ ਰੈਲੀ ਕਰੀ ਸੀਗੀ ਨਸ਼ੇ ਤੇ ਵੀ, ਯਾਰ ਇੰਨਾ ਬਦਨਾਮ ਨਾ ਕਰੋ ਤੁਸੀਂ, ਪੰਜਾਬ ਨਹੀਂ ਹੈਗਾ, ਇਹ ਸੱਚ ਹੈਗਾ। ਇਸ ਤੋਂ ਵੱਧ ਤੁਸੀਂ ਜਿਹੜੇ ਮਰਜ਼ੀ ਸਟੇਟ ਦੀ ਗੱਲ ਕਰ ਲਓ, ਅਮਰੀਕਾ ਕੈਨੇਡਾ ਦੀ ਗੱਲ ਕਰ ਲਓ, ਕੰਟਰੀ ਦੀ ਗੱਲ ਕਰ ਲਓ, ਤੇ ਇਹ ਤੋਂ ਬੁਰਾ ਹਾਲ ਹੈਗਾ। ਬਸ ਗੱਲ ਕੀ ਆ, ਸਾਡੀ ਸਾਡੇ ਤੇ ਪੋਲਿਟਿਕਸ ਆ ਜਿਹੜੀ ਉਹ ਨਸ਼ੇ ਤੇ ਹੋ ਰਹੀ ਆ। ਇਹ ਸਾਡੀ ਮਾੜੀ ਕਿਸਮਤ ਲਾ ਲਓ, ਹਰ ਬੰਦਾ ਆ ਕੇ ਸਵਾਲ ਕਰ ਦਿੰਦਾ ਕਿ ਨਸ਼ਾ ਇਹ ਕਿਸੇ ਨੇ ਨਹੀਂ ਕਿਹਾ। ਸਾਡੇ ਦਸ ਮੁੰਡੇ ਇਸ ਟਾਈਮ ਹਾਕੀ ਪੰਜਾਬ ਦੇ ਤੇ ਸਾਡੇ ਆਈਪੀਐਲ ਸਭ ਤੋਂ ਵੱਧ ਪੰਜਾਬ ਮੁੰਡੇ ਖੇਡ ਰਹੇ ਨੇ, ਸਭ ਤੋਂ ਵੱਧ ਏਸ਼ੀਅਨ ਮੁੰਡੇ ਲੈ ਗਏ ਨੇ। ਇਹ ਕਿਸੇ ਨੇ ਨਹੀਂ ਕਿਹਾ। ਚਮਕਾਓ ਤੇ ਠੋਕ ਕੇ ਰੱਖੋ।
ਜਦੋਂ ਤੁਸੀਂ ਆਮ ਆਦਮੀ ਪਾਰਟੀ ਨੇ ਸੱਤਾ ਤੋਂ ਹੋਣਾ ਸੀ, ਉਦੋਂ ਵੀ ਉਹ ਨਸ਼ੇ ਦਾ ਮੁੱਦਾ ਹੀ ਚੱਕਦੀ ਸੀ, ਮੇਨ ਕਹਿੰਦੇ ਸੀ ਦੂਜੀ ਸਿਆਸੀ ਪਾਰਟੀਆਂ ਲੈਂਦੀ ਸੀ, ਹੁਣ ਤੁਸੀਂ
ਤੇ ਬਿਲਕੁਲ ਜੀ, ਜੇ ਚੱਕਦੀ ਸੀ, ਅੱਜ ਜਿਹੜੀ ਪਾਰਟੀ ਹੈ ਤੇ ਤੁਹਾਡੇ ਸਾਹਮਣੇ ਆ ਤੇ ਲਗਾਤਾਰ ਲੱਗੀ ਹੋਈ ਆ। ਇਹ ਕਿਹੜਾ ਇਹ ਕਹਿ ਰਹੀ ਵੀ ਅਸੀਂ ਲੜਾਈ ਨਹੀਂ ਲੜਨੀ? ਮੈਂ ਤਾਂ ਕਹਿ ਰਿਹਾ ਕਿ ਅਸੀਂ ਲੜਾਈ ਲੜ ਰਹੇ ਹਾਂ। ਤੁਸੀਂ ਪ੍ਰੈਸ ਮੀਡੀਆ ਰਾਹੀਂ ਵੇਖ ਲਓ, ਤੁਸੀਂ ਤਾਂ ਮਤਲਬ ਕਿ ਭਰਾ ਹੋਗੇ, ਤੁਸੀਂ ਤਾਂ ਰੋਜ਼ ਹੀ ਵੇਖਦੇ ਹੋ, ਜਿੱਥੇ ਮਤਲਬ ਕਿ ਦਿੱਕਤ ਆਉਂਦੀ ਹੈ ਉੱਥੇ ਡਾਇਰੈਕਟ ਸੀਐਮ ਸਾਹਿਬ ਖੁਦ ਇਨਵੋਲਵ ਹੋ ਜਾਂਦੇ ਨੇ। ਚਾਹੇ ਕੋਈ ਇੱਕ ਤੁਸੀਂ ਵੇਖਿਓ ਪਿਛਲੇ ਤੁਹਾਡੇ ਮਾਧਿਅਮ ਰਾਹੀਂ ਇੱਕ ਵੀਡੀਓ ਬੜੀ ਵਾਇਰਲ ਹੋਈ ਸੀ ਕਿ ਸਰਪੰਚ ਨੇ ਮੁੱਦਾ ਚੱਕਿਆ ਸੀ, ਉਹ ਲਾਈਵ ਹੋ ਗਿਆ ਸੀਗਾ ਤੇ ਸੀਐਮ ਸਾਹਿਬ ਨੇ ਪਰਸਨਲੀ ਉਹਨੂੰ ਲੈ ਕੇ ਤੇ ਉਹਦਾ ਹੱਲ ਕਰਵਾਇਆ ਵੀ ਭਾਈ ਇਦਾਂ ਦਾ ਰਵੱਈਆ ਨਹੀਂ ਸਾਡੀ ਸਟੇਟ ਦੇ ਵਿੱਚ ਬਰਦਾਸ਼ਤ ਕੀਤਾ ਜਾਊਗਾ। ਹਰ ਬੰਦੇ ਦੀ ਕੋਸ਼ਿਸ਼ ਆ, ਦੇਖੋ ਇਹ ਤੁਸੀਂ ਹੋ ਚਾਹੇ ਚਾਹੇ ਅਸੀਂ ਆ, ਚਾਹੇ ਕੋਈ ਸਮਾਜ ਸੇਵੀ ਆ, ਕੋਈ ਵੀ ਬੰਦਾ ਨਹੀਂ ਚਾਹੁੰਦਾ ਕਿ ਸਾਡੇ ਘਰੇ ਸਾਡੇ ਪਿੰਡ 'ਚ ਨਸ਼ਾ ਰਹੇ, ਠੀਕ ਹੈ, ਇਹ ਕੋਈ ਨਹੀਂ ਚਾਹੁੰਦਾ। ਸਿਰਫ ਇੱਕ ਦੇਖੋ ਗੱਲ ਸਮਝਣ ਦੀ ਆ ਕਿ ਕੋਈ ਚੰਗਾ ਬੰਦਾ ਆਇਆ, ਕੋਈ ਚੰਗੀ ਪਾਰਟੀ ਆਈ ਆ ਜਿਹੜੀ ਕਹਿੰਦੀ ਆ ਯਾਰ ਕੋਈ ਗੱਲ ਨਹੀਂ, ਤੁਸੀਂ ਐਫਰਟਸ ਤਾਂ ਕਰੋ। ਜਿਵੇਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਦੋ ਤਰੀਕ ਨੂੰ Muktsar, ਸੌਰੀ ਤਿੰਨ ਨੂੰ Muktsar ਵੀਡੀਸੀ ਦੀ ਮੀਟਿੰਗ ਹੋ ਰਹੀ ਆ। ਇਸ ਤੋਂ ਪਹਿਲਾਂ ਕਿਸੇ ਨੇ ਮੀਟਿੰਗ ਕੀਤੀ ਨਹੀਂ ਇਦਾਂ ਦੀ। ਹੁਣ ਸਾਂਝੇ ਲੋਕ ਉਹ ਚਾਹਣਗੇ, ਉਹਨਾਂ ਦੀਆਂ ਗੱਲਾਂ ਵੀ ਸੁਣੀਆਂ ਜਾਣਗੀਆਂ, ਠੀਕ ਹੈ, ਉਹਨਾਂ ਤੇ ਹੱਲ ਫੇਰ ਹੀ ਹੋਣਗੇ ਜਦੋਂ ਆਪਾਂ ਵਿੱਚ ਬੈਠਾਂਗੇ। ਇਹ ਲੜਾਈ ਇਹ ਨਹੀਂ ਹੈਗੀ, ਮੈਂ ਵਾਰ-ਵਾਰ ਇਹ ਗੱਲ ਤਾਂ ਕਹਿ ਰਿਹਾ ਕਿ ਅੱਜ ਆ ਕੇ ਤੇ ਚਲੇ ਗਏ। ਤੁਹਾਨੂੰ ਹੁਣ ਮੈਂ ਲਗਾਤਾਰ ਇੱਥੇ ਦੇਖਣ ਨੂੰ ਮਿਲੂੰਗਾ, ਆਵਾਂਗੇ ਪਿੰਡਾਂ ਦੇ ਵਿੱਚ ਅੱਜ ਤੋਂ ਪੰਦਰਾਂ ਦਿਨਾਂ ਨੂੰ, ਵੀਹ ਦਿਨਾਂ ਨੂੰ। ਅੱਜ ਮੈਂ ਤੁਹਾਡੇ ਨਾਲ ਵਾਅਦਾ ਕਰਕੇ ਚੱਲਿਆ, ਤੁਸੀਂ ਆਪ ਕਹੋਗੇ ਤੁਹਾਡੇ ਜਿੱਥੇ ਵੀ ਤੁਸੀਂ ਰਹਿੰਦੇ ਹੋ ਤੁਹਾਡੇ ਘਰਾਂ ਤੱਕ ਵੀ ਸਾਡੀ ਟੀਮ ਅਪਰੋਚ ਕਰੂਗੀ, ਆ ਕੇ ਰਿਕੁਐਸਟ ਕਰੂਗੀ ਕਿ ਰੋਗ ਆ ਇਹਦਾ ਛੱਡੋ। ਕਿਸੇ ਨਾਲ ਆਪਾਂ ਜ਼ਬਰਦਸਤੀ, ਇੱਕ ਰੋਗ ਆ ਨਸ਼ਾ, ਜਿਹਨੂੰ ਲੱਗ ਗਿਆ, ਕਿਸੇ ਦਾ ਮਾਂ ਪਿਓ ਜਾਂ ਕਿਸੇ ਦੀ ਭੈਣ ਜਾਂ ਭਰਾ ਨਹੀਂ, ਕਿਸੇ ਦਾ ਬਾਪੂ ਨਹੀਂ ਚਾਹੁੰਦਾ ਕਿ ਮੇਰਾ ਮੁੰਡਾ ਨਸ਼ਾ ਕਰੇ, ਪਰ ਰੋਗ ਆ ਜਦੋਂ ਲੱਗਦਾ, ਇਹ ਮਾੜੀ ਕਿਸਮਤ, ਇਹਦੇ ਲਈ ਅਵੇਅਰਨੈਸ ਹੀ ਹੱਲ ਆ। ਉਹ ਅਸੀਂ ਉਹਨੂੰ ਅਵੇਅਰਨੈਸ ਗਰਾਊਂਡ ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ। ਦੇਖੋ, ਤੁਸੀਂ ਸਾਡੇ ਨਾਲ ਹੋ, ਤੁਸੀਂ ਇੱਕ ਮੁਹਿੰਮ ਨੂੰ ਤਕੜਾ ਕਰਨਾ, ਤੁਹਾਡੇ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਸਾਰੇ ਲੋਕ ਆਉਣ, ਇੱਕੋ ਕੇ ਲੜੀਏ, ਇਕੱਲੀਆਂ ਸਰਕਾਰਾਂ ਜਾਂ ਇਕੱਲੀਆਂ ਪਾਰਟੀਆਂ ਜਾਂ ਇਕੱਲਾ ਪੁਸ਼ਪਿੰਦਰ ਜਾਂ ਇਕੱਲਾ ਮੀਡੀਆ ਜਾਂ ਇਕੱਲਾ ਭਗਵੰਤ ਮਾਨ ਸਭ ਕੁਝ ਨਹੀਂ ਕਰ ਸਕਦੇ। ਇੱਕੋ ਹੋਣਾ ਪੈਣਾ, ਇਹ ਸਹੁੰ ਖਾਣੀ ਪੈਣੀ ਹੈ ਕਿ ਕੋਹੜ ਕੱਢਣਾ ਤਾਂ ਨਿਕਲ ਜੂਗਾ।
ਨਸ਼ਾ ਛੁਡਾਉਣ ਤੇ ਕੋਈ ਨਸ਼ਾ ਕਰਦਾ ਹੈਗਾ, ਉਹਨੂੰ ਸਿਵਲ ਹਸਪਤਾਲ ਦੇ ਵਿੱਚ ਗੋਲੀਆਂ ਦਿੱਤੀਆਂ ਜਾਂਦੀਆਂ ਜੀਭ ਦੇ ਥੱਲੇ ਰੱਖਣ ਵਾਲੀਆਂ। ਲੇਕਿਨ ਕਈ ਬੰਦੇ ਇਹੋ ਜਿਹੇ, ਜੇ ਤੁਸੀਂ ਰਿਕਾਰਡ ਕਢਾਓਗੇ ਤਾਂ ਕਾਫੀ ਸਾਲ ਹੋ ਗਏ ਉਹ ਗੋਲੀਆਂ ਤੇ ਹੀ ਲੱਗ ਗਏ। ਉਹ ਵੀ ਤਾਂ ਇੱਕ ਨਸ਼ਾ। ਫਿਰ ਉਹ ਜੇਕਰ ਦੂਜਾ ਛੁਡਾਉਂਗੇ, ਫਿਰ ਗੋਲੀਆਂ ਤੇ ਲੱਗ ਗਿਆ, ਉਹ ਗੋਲੀਆਂ ਵਾਲਾ ਛੁੱਟਦਾ ਨਹੀਂਗਾ, ਉਹ ਉੱਥੋਂ ਫ੍ਰੀ ਮਿਲਦੀਆਂ ਤੇ ਉਹ ਫ੍ਰੀ ਜਾ ਕੇ ਉੱਥੇ ਲੈ ਜਾਂਦੇ ਆ।
ਦੇਖੋ ਛੋਟੇ ਵੀਰ, ਮੈਂ ਪਹਿਲਾਂ ਵੀ ਤੁਹਾਨੂੰ ਕਹਿ ਚੁੱਕਿਆ, ਇੱਕ ਬਿਮਾਰੀ ਆ, ਇੱਕ ਰੋਗ ਆ, ਠੀਕ ਹੈ, ਇਹ ਕਿਸੇ ਦੇ ਵੱਸ ਦੀ ਗੱਲ ਨਹੀਂ। ਕੋਈ ਨਹੀਂ ਚਾਹੁੰਦਾ ਕਿ ਸਾਡਾ ਜੀ ਗੋਲੀਆਂ ਖਾਵੇ, ਕਿਹਦਾ ਦਿਲ ਕਰਦਾ? ਤੁਸੀਂ ਝਾਤ ਮਾਰ ਕੇ ਦੇਖੋ ਆਪਦੇ ਪਰਿਵਾਰਾਂ 'ਚ, ਆਪਦੇ ਪਿਛੋਕੜ 'ਚ, ਸਾਡੇ ਚਾਚੇ ਤਾਏ, ਸਾਡੇ ਬਜ਼ੁਰਗ ਸ਼ਰਾਬ ਪੀਂਦੇ ਸੀ, ਬਹੁਤਿਆਂ ਦੀ ਮੌਤ ਹੋ ਗਈ, ਪਰ ਘਰੇ ਤਾਂ ਅਸੀਂ ਇਹੀ ਕਹਿੰਦੇ ਵੀ ਯਾਰ ਕਿਉਂ ਪੀਂਦੇ ਹੋ, ਮਾੜੀ ਆ। ਸੋ ਗੱਲ ਸਮਝਣ ਦੀ ਕੋਸ਼ਿਸ਼ ਕਰੋ, ਇਹ ਇਕੱਲੀ ਤੁਸੀਂ ਇਹ ਗੱਲ ਨਾ ਮਤਲਬ ਕਿ ਸਮਝੋ, ਜਿਹੜਾ ਨਸ਼ਾ ਹੈਗਾ ਇੱਕ ਰੋਗ ਆ। ਪਹਿਲੀ ਗੱਲ ਤਾਂ ਆਪਾਂ ਸਮਝੀਏ ਇਹਨੂੰ ਬੜੇ, ਇਹਨੂੰ ਦਵਾਈ ਇਹਦੀ ਇਹਦੀ ਮੈਡੀਟੇਸ਼ਨ, ਇਹਦਾ ਰੀਹੈਬ ਸੈਂਟਰ ਹੀ ਇਹਦਾ ਹੱਲ ਹੈਗਾ। ਜੇ ਤੁਸੀਂ ਕਹੋਗੇ ਚਾਰ ਥੱਪੜੇ ਮਾਰੇ ਵੀ ਜੇ ਭੱਜ ਨਸ਼ਾ ਛੱਡ ਦੇਣਗੇ, ਨਹੀਂ, ਇਹ ਗਲਤ ਗੱਲ ਆ। ਸਖਤ ਪੁਲਿਸ ਕਰ ਸਕਦੀ ਆ, ਜਿਹੜੇ ਮਤਲਬ ਕਿ ਧੰਦਾ ਕਰਦੇ ਨੇ, ਜਿਹੜੇ ਬਿਜ਼ਨਸ ਕਰਦੇ ਨੇ, ਉਹਨਾਂ ਤੇ ਸਖਤਾਈ ਸਰਕਾਰ ਕਰ ਰਹੀ ਹੈ ਤੇ ਹੋਊਗੀ, ਆਉਣ ਵਾਲੇ ਦਿਨਾਂ 'ਚ ਹੋਰ ਵੀ ਹੋਊਗੀ, ਕਿਸੇ ਨੂੰ ਨਹੀਂ ਬਖਸ਼ਿਆ ਜਾਊਗਾ।
ਨਹੀਂ, ਮੈਂ ਗੱਲ ਇਹ ਕਰਦਾ ਕਿ ਜਿਸ ਤਰ੍ਹਾਂ ਦੇ ਨਾਲ ਮੰਨ ਲਓ ਜੀਭ ਵਾਲੀ ਗੋਲੀ ਦੇ ਦਿੱਤੀ, ਉਹ ਹੁਣ ਲੰਮੇ ਸਮੇਂ ਤੋਂ ਉਹੀ ਖਾਈ ਜਾਂਦੇ, ਫਿਰ ਉਹਦਾ ਦੂਸਰਾ ਹੱਲ ਕੀ ਹੈ ਉਹਨੂੰ ਛੁਡਾਈ?
ਬਈ ਜੀ ਉਹ ਮੈਂ ਬਈ ਜੀ ਉਹ ਉਹ ਰੋਗ ਆ, ਮੈਂ ਦੱਸਦਾ ਰਿਹਾ, ਜੇ ਜੇ ਉਹਨਾਂ ਨੂੰ ਛਡਾਉਂਦੇ ਨੇ ਨਾ, ਤੁਸੀਂ ਗਰਾਊਂਡ ਤੇ ਜਾ ਕੇ ਪਤਾ ਕਰਿਓ, ਪਤਾ ਕਰਿਓ, ਮੈਂ ਤਾਂ ਤੇ ਕੰਮ ਕਰ ਚੁੱਕਿਆ, ਤਾਂ ਬਿਮਾਰ ਹੋ ਜਾਂਦੇ ਨੇ ਤੇ ਐਡਮਿਟ ਕਰਨੇ ਪੈਂਦੇ ਨੇ। ਜਦ ਐਡਮਿਟ ਕਰਦੇ ਆ, ਠੀਕ ਹੈ, ਤਾਂ ਉਹ ਕਹਿ ਦਿੰਦੇ ਵੀ ਯਾਰ ਇਹਨੂੰ ਸਰੀਰ ਨੂੰ ਲੋੜ ਆ। ਛੋਟੀ ਜਿਹੀ ਗੱਲ ਆ, ਮੈਂ ਤੁਹਾਡੀ ਗੱਲ ਦਾ ਐਸੇ 'ਚ ਜਵਾਬ ਦੇ ਕੇ ਖਤਮ ਕਰਨ ਲੱਗਿਆ। ਸ਼ਰਾਬ ਆ ਜਿਹੜੀ, ਜਦੋਂ ਕੋਈ ਪੀਣ ਲੱਗ ਜੇ ਨਾ, ਠੀਕ ਆ, ਉਹ ਵੀ ਨਹੀਂ ਬਾਈ ਜੀ ਛੁੱਟਦੀ। ਜਦੋਂ ਇਹ ਸਰੀਰ ਨੂੰ ਰੋਗ ਲੱਗਦਾ ਨਾ, ਇਹ ਕਿਸੇ ਦੇ ਕਹਿਆ, ਇਹ ਸਮਝੋ ਤੁਸੀਂ, ਜੇ ਆਪਾਂ ਉਹਦੇ ਮੱਥਾ ਮਾਰ ਲਈਏ, ਉਹ ਸ਼ਾਮ ਨੂੰ ਪੀ ਲੂ, ਚੋਰੀਓਂ ਪੀ ਲੂ। ਅੱਛਾ, ਛੋਟੀ ਜਿਹੀ ਗੱਲ ਆ, ਠੇਕਾ ਤਾਂ ਪਿੰਡ ਚੋਂ ਬਾਹਰ ਆ, ਜਿਹਨੂੰ ਤਲਬ ਆ ਉਹਨੇ ਬਾਹਰ ਜਾ ਕੇ ਪੀ ਲੈਣਾਗਾ, ਠੀਕ ਹੈ, ਉਹਨੇ ਜ਼ਰੂਰੀ ਥੋੜੀ ਵੀ ਘਰੇ ਪਈ ਵੀ ਪੀਣੀ ਆ, ਉਹ ਤਾਂ ਕਿਤੇ ਵੀ ਜਾਊ ਤੇ ਪੀਊ। ਅੰਦਰ ਆ, ਬਿਮਾਰੀ ਆ, ਤੋੜ ਆ, ਇਹਦਾ ਇਲਾਜ ਹੀ ਹੱਲ ਆ। ਇਹ ਜਿਹੜੀ ਗੋਲੀ ਆਪਾਂ ਕਿਸੇ ਨੂੰ ਜਾਣਬੁੱਝ ਕੇ ਥੋੜੀ ਦੇਣੇ ਆ, ਆਪਣੀ ਇਸ ਨਾਲ ਕੋਈ ਦੁਸ਼ਮਣੀ ਥੋੜੀ ਆ। ਡਾਕਟਰ ਕੋਲੇ ਜੇ ਨਹੀਂ ਛੁੱਟਦਾ, ਬਿਮਾਰ ਹੋਊ ਤਾਂ ਕੁਦਰਤੀ ਗੱਲ ਆ, ਜਦੋਂ ਜ਼ਿਆਦਾ ਬਿਮਾਰ ਹੋ ਜਾਂਦਾ ਤੇ ਬੰਦਾ ਕਿਤੇ ਨਾ ਕਿਤੇ ਉਹ ਮੌਤ ਵੱਲ ਚਲਾ ਜਾਂਦਾ। ਅਗਲਾ ਕਹਿੰਦਾ ਯਾਰ ਸਰਕਾਰਾਂ ਕਰਦੀਆਂ ਕੀ ਨੇ। ਇਸ ਕਰਕੇ ਇਹ ਡਾਕਟਰ, ਜਿਹੜੇ ਡਾਕਟਰਾਂ ਦੀ ਰਾਏ ਨਾਲ ਜਾਂ ਕੁਝ ਵੀ ਸਰਕਾਰ ਦੀਆਂ ਪਾਲਿਸੀਆਂ ਨੇ, ਇਹ ਨਾ ਤਾਂ ਮੇਰੇ ਕਹਿਣ ਤੇ ਨਾ ਤੁਹਾਡੇ ਕਹਿਣ ਤੇ ਬਣਦੀਆਂ ਨੇ। ਇਹ ਪ੍ਰੋਪਰ ਜਦੋਂ ਗਰਾਊਂਡ ਤੇ ਜਾਂਦੇ ਆ, ਪ੍ਰੈਕਟੀਕਲ ਗੱਲਾਂ ਨੇ, ਇਹ ਕਿਸੇ ਦਾ ਜੀ ਨਹੀਂ ਕਰਦਾਗਾ, ਠੀਕ ਹੈ। ਜੀ ਤਾਂ ਕਹਿੰਦਾ ਵੀ ਆਪਾਂ ਸਾਰਿਆਂ ਨੂੰ ਬੰਦ ਕਰ ਦਈਏ, ਪੰਜਾਬ 'ਚ ਗੋਲੀ ਬੰਦੀ ਕਰ ਦਿਓ, ਐਲਾਨ ਵੀ ਕਰ ਸਕਦੇ ਹਾਂ, ਪਰ ਕਿੰਨੀਆਂ ਮੌਤਾਂ ਹੋਣਗੀਆਂ ਇਹ ਡਾਕਟਰ ਹੀ ਦੱਸ ਸਕਦੇ ਨਾ।
ਪ੍ਰਸ਼ਾਸਨਿਕ ਪੱਧਰ ਤੇ ਤੁਸੀਂ ਇਸ ਮਸਲੇ ਨੂੰ ਲੈ ਰਹੇ ਹੋ ਜਾਂ ਪਾਰਟੀ ਪੱਧਰ ਤੇ ਲੈ ਰਹੇ ਹੋ?
ਮੈਂ ਜੀ ਸੰਗਠਨ ਦੇ ਤੌਰ ਤੇ
ਪ੍ਰਸ਼ਾਸਨ, ਤੁਸੀਂ ਪੁਲਿਸ ਦੀ ਜਿਹੜਾ ਪ੍ਰਸ਼ਾਸਨ ਦੀ ਕਰ ਲੈ ਰਹੇ ਹੋ ਇਸ ਤਰ੍ਹਾਂ ਤੇ ਇੱਕ ਤੁਸੀਂ ਪਾਰਟੀ ਪੱਧਰ ਤੇ ਕਰ ਰਹੇ ਹੋ। ਇਸ ਤੋਂ ਬਿਨਾਂ ਜਿਹੜਾ ਹੈਗਾ ਵੀ ਤੁਹਾਨੂੰ ਇਹ ਕਿਰਦਾਰ ਉੱਤੇ ਚੱਕਣ ਦੀ ਗੱਲ ਜਿਹੜੀ ਹੈਗੀ ਆ, ਉਹ ਉਹ ਬਣਾਉਣ ਦੀ ਗੱਲ ਜਿਹੜੀ ਹੈਗੀ ਆ, ਉਹ ਇੱਕ ਤਾਂ ਨਹੀਂ ਹੋ ਰਹੀ। ਇੱਕ ਤੁਹਾਨੂੰ ਰਾਜਨੀਤਿਕ ਜਿਹੜੇ ਹੈਗੇ ਬੰਦੇ ਆ, ਘੱਟੋ ਘੱਟ ਵਿਧਾਇਕ ਆ, ਉਹਨਾਂ ਦੇ ਡੋਪ ਟੈਸਟ ਜਿਹੜੇ ਹੈਗੇ ਆ ਉਹ ਹੋਣ ਤੇ ਪਤਾ ਲੱਗੇ ਵੀ ਉਹਨਾਂ ਤੇ ਜਿਹੜਾ ਕਰਦਾ ਉਹਨਾਂ ਬਾਰੇ ਵੀ ਕੋਈ ਗੱਲ ਜਿਹੜੀ ਹੈਗੀ ਆ ਅੱਗੇ ਤੁਰੇ, ਤਾਂ ਕਿ ਪਤਾ ਲੱਗੇ ਬੰਦੇ ਨੂੰ ਐਮਐਲਏ ਨਹੀਂ ਬਖਸ਼ਿਆ ਤੇ ਇੱਥੇ ਵੀ ਗੱਲ ਨਹੀਂ ਹੋਈ।
ਬਿਲਕੁਲ, ਤੁਹਾਡਾ ਬਹੁਤ ਸੋਹਣਾ ਪੁਆਇੰਟ ਹੈ ਇਹ, ਇਹ ਧਿਆਨ ਚ ਲਿਆਂਦਾ ਜਾਊਗਾ, ਉੱਪਰ ਪਾਰਟੀ ਕੋਲੇ ਵੀ ਪਹੁੰਚਾਵਾਂਗੇ, ਠੀਕ ਹੈ, ਮਾਨ ਸਾਹਿਬ ਕੋਲੇ ਪਹੁੰਚਾਵਾਂਗੇ ਵੀ ਜਿਹੜਾ ਤੁਸੀਂ ਰੱਖਿਆ।
ਮੈਂ ਛੋਟੇ ਹੁੰਦੇ ਨਾ ਉੱਨੀ ਸੌ ਬਹੱਤਰ ਚ ਮੈਂ ਜਦੋਂ ਸੀਗਾ, ਮੈਂ ਇੱਕ ਆਪਣੇ ਦੋਸਤ ਨਾਲ ਬੈਠ ਕੇ ਮੈਂ ਸ਼ਰਾਬ ਪੀਤੀ। ਮੈਂ ਘਰੇ ਗਿਆ, ਰੋਟੀ ਖਾ ਲਈ। ਮੈਂ ਮਹਿਸੂਸ ਕੀਤਾ ਵੀ ਯਾਰ ਵੀ ਮੇਰੀ ਮਾਂ ਨੂੰ ਪਤਾ ਲੱਗ ਗਿਆ।